ਸਮੇਂ-ਸਮੇਂ ਦੀ ਗੱਲ ਹੈ ਦੋਸਤੋ, ਪੰਜਾਬ ਦੇ ਉਹ ਸਿਆਸੀ ਨੇਤਾ ਜਿਨ੍ਹਾਂ ਨੂੰ ਪੁੱਛ ਕੇ ਕਦੇ ਪੰਜਾਬ ਦਾ ਸਿਆਸੀ ਸੂਰਜ ਚੜ੍ਹਦਾ ਸੀ, ਅੱਜ ਉਹ ਇਸ ਚੋਣ ਦੇ ਵਿੱਚ ਕਿਤੇ ਨਜ਼ਰ ਨਹੀਂ ਆਉਂਦੇ। ਵੱਡੇ ਵੱਡੇ ਉਹ ਲੋਕ, ਵੱਡੇ ਵੱਡੇ ਸਿਆਸਤਦਾਨ ਸਮੇਂ ਨੇ ਹੂੰਝ ਕੇ ਪਾਸੇ ਰੱਖਤੇ। ਅੱਜ ਜਦੋਂ ਲੋਕ ਸਭਾ ਦੀਆਂ ਚੋਣਾਂ ਦਾ ਮਾਹੌਲ ਹੈ ਤਾਂ ਉਹ ਵੱਡੇ ਨਾਮੀ ਚਿਹਰੇ ਕਿਤੇ ਦਿਖਾਈ ਨਹੀਂ ਦਿੰਦੇ, ਇਹੋ ਜਿਹੇ ਹਾਲਾਤ ਬਣ ਗਏ। ਤੁਸੀਂ ਦੇਖੋ ਕਿ ਦੋ ਵਾਰ ਮੁੱਖ ਮੰਤਰੀ ਰਹੇ ਪੰਜਾਬ ਦੇ ਕੈਪਟਨ ਅਮਰਿੰਦਰ ਸਿੰਘ ਅੱਜ ਕਿੱਥੇ ਨੇ? ਕਿਸੇ ਵੀ ਸਮਾਗਮ ਦੇ ਵਿੱਚ ਹੁਣ ਤੱਕ ਉਹ ਨਜ਼ਰ ਨਹੀਂ ਆਏ ਜਾਂ ਉਹਨਾਂ ਨੂੰ ਕਿਸੇ ਸਮਾਗਮ ਦੇ ਵਿੱਚ ਬੁਲਾਇਆ ਨਹੀਂ ਗਿਆ। ਪੰਜਾਬ ਦੇ ਦੋ ਵਾਰ ਸੀ ਐਮ ਰਹੇ, ਵੱਡੇ ਨਾਮ, ਮਹਾਰਾਜਾ ਦਾ ਖਿਤਾਬ ਹਾਸਲ, ਪਟਿਆਲਾ ਦਾ ਇੱਕ ਸ਼ਾਹੀ ਪਰਿਵਾਰ, ਪਰ ਅੱਜ ਜਦੋਂ ਉਹਨਾਂ ਦੇ ਧਰਮ ਪਤਨੀ ਪਰਨੀਤ ਕੌਰ ਲੋਕ ਸਭਾ ਦੀ ਚੋਣ ਲੜ ਰਹੇ ਨੇ ਤਾਂ ਅੱਜ ਕੈਪਟਨ ਅਮਰਿੰਦਰ ਕਿਤੇ ਫੀਲਡ ਦੇ ਵਿੱਚ ਨਜ਼ਰ ਨਹੀਂ ਆਉਂਦੇ। ਹਾਲਾਂਕਿ ਕੈਪਟਨ ਅਮਰਿੰਦਰ ਦੋ ਵਾਰ ਮੁੱਖ ਮੰਤਰੀ ਰਹੇ ਅਤੇ ਮੁੱਖ ਮੰਤਰੀ ਰਹਿਣ ਦੇ ਬਾਵਜੂਦ ਵੱਡਾ ਉਹਨਾਂ ਦਾ ਆਪਣਾ ਇੱਕ ਕੇਡਰ, ਵੱਡਾ ਇੱਕ ਰੁਤਬਾ, ਵੱਡਾ ਇੱਕ ਸਿਆਸੀ ਉਹਨਾਂ ਦਾ ਕੱਦ ਸੀ। ਕਾਂਗਰਸ ਪਾਰਟੀ ਦੇ ਵਿੱਚ ਇੱਕ ਸੱਤਾ ਦੇ ਸਿਖਰ ਦੇ ਉੱਪਰ ਹਮੇਸ਼ਾ ਉਹ ਬੈਠੇ ਰਹੇ ਅਤੇ ਪੰਜਾਬ ਦੀ ਕਾਂਗਰਸ ਦੇ ਵਿੱਚ ਪੱਤਾ ਨਹੀਂ ਸੀ ਹਿੱਲਦਾ ਕੈਪਟਨ ਅਮਰਿੰਦਰ ਸਿੰਘ ਤੋਂ ਬਿਨਾਂ। ਪਰ ਗੱਦੀ ਤੋਂ ਕੀ ਲਾਹੇ ਕੈਪਟਨ ਅਮਰਿੰਦਰ, ਅੱਜ ਬਿਲਕੁਲ ਸਿਆਸੀ ਸੜਕ ਤੋਂ ਪਾਸੇ ਹੋ ਕੇ ਖੜ੍ਹੇ ਨੇ। ਪੰਜਾਬ ਲੋਕ ਕਾਂਗਰਸ ਬਣਾ ਕੇ ਜ਼ੋਰ ਤਾਂ ਬਥੇਰਾ ਲਾਇਆ ਕਾਂਗਰਸ ਨੂੰ ਠਿੱਬੀ ਲਾਉਣ ਦਾ ਅਤੇ ਮੁੱਖ ਮੰਤਰੀ ਬਣਨ ਦਾ, ਪਰ ਕਿਤੇ ਵਾਹ ਪੇਸ਼ ਨਾ ਆਈ, ਹਾਰ ਕੇ ਫਿਰ ਬੀਜੇਪੀ ਜੁਆਇਨ ਕਰ ਗਏ। ਅੱਜ ਉਹਨਾਂ ਦੇ ਧਰਮ ਪਤਨੀ, ਪੂਰਾ ਪਰਿਵਾਰ ਬੀਜੇਪੀ ਦੇ ਵਿੱਚ ਹੈ ਅਤੇ ਪਰਨੀਤ ਕੌਰ ਮੈਡਮ ਲੋਕ ਸਭਾ ਤੋਂ ਉਮੀਦਵਾਰ ਨੇ, ਉਹ ਮੌਜੂਦਾ ਪਾਰਲੀਮੈਂਟ ਵੀ ਨੇ। ਹਾਲਾਂਕਿ ਮੈਂਬਰ ਆਫ ਪਾਰਲੀਮੈਂਟ ਉਹ ਕਾਂਗਰਸ ਪਾਰਟੀ ਵੱਲੋਂ ਬਣੇ ਸੀ, ਪਰ ਕਿਤੇ ਦੋਸਤੋ ਨਜ਼ਰ ਨਹੀਂ ਆਉਂਦੇ। ਇੱਦਾਂ ਹੀ ਬਾਦਲ ਪਰਿਵਾਰ ਦੇ ਇੱਕ ਫਰਜ਼ੰਦ, ਪੰਜਾਬ ਦੇ ਸਾਬਕਾ ਵਿੱਤ ਮੰਤਰੀ, ਕਈ ਵਾਰ ਐਮ ਐਲ ਏ ਰਹੇ ਮਨਪ੍ਰੀਤ ਸਿੰਘ ਬਾਦਲ, ਹਾਲਾਂਕਿ ਸਿਹਤ ਨਾਸਾਜ਼ ਸੀ, ਅਟੈਕ ਦੀ ਪ੍ਰੋਬਲਮ ਆ ਗਈ ਸੀ ਅਤੇ ਹੁਣ ਕਿਤੇ ਸਿਆਸੀ ਤੌਰ ਦੇ ਉੱਪਰ ਦੋਸਤੋ ਨਜ਼ਰ ਨਹੀਂ ਆਉਂਦੇ। ਬੀਜੇਪੀ ਨੇ ਕੋਈ ਵੱਡੀ ਜ਼ਿੰਮੇਵਾਰੀ ਵੀ ਨਹੀਂ ਦਿੱਤੀ ਮਨਪ੍ਰੀਤ ਸਿੰਘ ਬਾਦਲ ਨੂੰ, ਕੋਈ ਲੋਕ ਸਭਾ ਦੀ ਸੀਟ ਤੋਂ ਉੱਪਰੋਂ ਚੋਣ ਵੀ ਨਹੀਂ ਲੜਾਈ ਗਈ। ਮਨਪ੍ਰੀਤ ਸਿੰਘ ਬਾਦਲ ਨੂੰ ਕਿਤੋਂ ਉਮੀਦਵਾਰ ਵੀ ਨਹੀਂ ਬਣਾਇਆ ਗਿਆ। ਸਿਰਫ ਆਪਣਾ ਜਿਹੜਾ ਉਹਨਾਂ ਦਾ ਇੱਕ ਹਲਕਾ ਗਿੱਦੜਬਾਹਾ, ਉੱਥੇ ਉਹ ਵਾਪਸ ਚਲੇ ਗਏ ਅਤੇ ਉਸ ਗਿੱਦੜਬਾਹੇ ਹਲਕੇ ਤੱਕ ਸੀਮਿਤ ਹੋ ਗਏ। ਅਤੇ ਇਸੇ ਤਰ੍ਹਾਂ ਪੰਜਾਬ ਦਾ ਇੱਕ ਵੱਡਾ ਨਾਮ ਸਰਦਾਰ Navjot ਸਿੰਘ sidhu, Navjot ਸਿੰਘ sidhu ਹੋਰਾਂ ਦੇ ਜਿਹੜੇ ਧਰਮ ਪਤਨੀ ਨੇ, ਵਾਈਫ ਨੇ ਉਹਨਾਂ ਦੇ, ਡਾਕਟਰ ਨਵਜੋਤ ਕੌਰ ਸਿੱਧੂ ਮੈਡਮ, ਉਹਨਾਂ ਦੀ ਸਿਹਤ ਨਾਸਾਜ਼ ਹੈ। ਕੈਂਸਰ ਦੀ ਇੱਕ ਨਾ ਮੁਰਾਦ ਬਿਮਾਰੀ ਦੇ ਨਾਲ ਜੂਝ ਰਹੇ ਨੇ ਉਹ। ਅਸੀਂ ਦੁਆ ਕਰਦੇ ਹਾਂ ਦਿਲ ਤੋਂ ਕਿ ਉਹ ਸਿਹਤਯਾਬ ਹੋ ਕੇ ਆਪਣੇ ਪਰਿਵਾਰ ਦੇ ਵਿੱਚ ਜਲਦ ਪਰਤਣ।
Navjot Singh Sidhu ਨੇ ਵੀ ਪੰਜਾਬ ਦੀ ਸਿਆਸਤ ਤੋਂ ਟਾਲਾ ਵੱਟਿਆ ਹੋਇਆ। ਕੁਛ ਚਲੋ ਪਰਿਵਾਰਕ ਇਹੋ ਜਿਹੇ ਹਾਲਾਤ ਬਣੇ ਹੋਏ ਨੇ ਕਿ ਬਿਮਾਰੀ ਕਰਕੇ ਉਸ ਪਾਸੇ ਵੱਲ ਧਿਆਨ ਰਹਿੰਦਾ, ਪਰ ਆਈ ਪੀ ਐਲ ਦੇ ਵਿੱਚ ਜਾਣ ਕਰਕੇ ਕਿਹਾ ਜਾ ਰਿਹਾ ਕਿ ਜਿਹੜੀ ਇਲੈਕਸ਼ਨ ਹੈ ਲੋਕ ਸਭਾ ਦੀ, ਹੁਣ ਨਵਜੋਤ ਸਿੰਘ ਸਿੱਧੂ ਪਾਸੇ ਹੀ ਰਹਿਣਗੇ ਇਸ ਚੀਜ਼ ਤੋਂ। ਬਾਕੀ ਕਾਂਗਰਸ ਦੇ ਜਿਹੜੇ ਵੱਡੇ ਲੀਡਰ ਨੇ ਉਹ ਜ਼ਰੂਰ ਦੱਸ ਰਹੇ ਨੇ ਕਿ ਨਹੀਂ ਨਹੀਂ ਇੱਦਾਂ ਦੀ ਕੋਈ ਗੱਲ ਨਹੀਂ ਹੈਗੀ, ਨਵਜੋਤ ਸਿੰਘ ਸਿੱਧੂ ਆਉਣਗੇ ਤੇ ਸਾਡੇ ਲਈ ਪ੍ਰਚਾਰ ਕਰਨਗੇ, ਯਾਨੀ ਕਿ ਸਟਾਰ ਪ੍ਰਚਾਰਕ ਰਹੇ ਨੇ, ਭਾਵੇਂ ਉਹ ਕਾਂਗਰਸ ਦੇ ਵਿੱਚ ਹੋਣ ਹੁਣ ਜਾਂ ਫਿਰ ਨਵਜੋਤ ਸਿੰਘ ਸਿੱਧੂ ਬੀਜੇਪੀ ਦੇ ਵਿੱਚ ਹੋਣ, ਉਦੋਂ ਵੀ ਉਹ ਸਟਾਰ ਪ੍ਰਚਾਰਕ ਰਹੇ ਨੇ। ਸਟਾਰ ਪ੍ਰਚਾਰਕਾਂ ਤੋਂ ਇੱਕ ਗੱਲ ਹੋਰ ਯਾਦ ਆਈ, ਸਟਾਰ ਪ੍ਰਚਾਰਕਾਂ ਦੀ ਜਿਹੜੀ ਸੂਚੀ ਸੀ ਨਾ ਹੁਣ ਤੱਕ ਕਾਂਗਰਸ ਨੇ ਜਾਰੀ ਕੀਤੀ ਉਹ, ਨਾ ਹੁਣ ਤੱਕ ਜਾਰੀ ਕੀਤੀ ਉਹ ਬੀਜੇਪੀ ਪਾਰਟੀ ਨੇ। ਯਾਨੀ ਕਿ ਜਦੋਂ ਸਟਾਰ ਸੂਚੀ ਆਉਂਦੀ ਸੀ ਕਿ ਇਸ ਲੀਡਰ ਨੂੰ ਸਟਾਰ ਸੂਚੀ ਦਾ ਪ੍ਰਮੁੱਖ ਮੰਨਿਆ ਗਿਆ, ਉਦੋਂ ਇੱਕ ਵੱਡਾ ਹੱਲਾ ਗੁੱਲਾ ਹੁੰਦਾ ਸੀ। ਯਾਨੀ ਕਿ ਹੁਣ ਸਟਾਰ ਜਿਹੜੇ ਹੈਗੇ ਨੇ ਉਹਨਾਂ ਦੀ ਜਿਹੜੀ ਫਿੱਕ ਹੈ ਉਹ ਫਿੱਕ ਹੁਣ ਸਾਫ਼ ਨਜ਼ਰ ਆਉਂਦੀ ਹੈ। ਅਤੇ ਇਸੇ ਸਿਲਸਿਲੇ ਤਹਿਤ ਦੇਖੋ ਕਿ ਜਗਮੀਤ ਸਿੰਘ ਬਰਾੜ ਇੰਟਲੈਕਚੁਅਲ ਨੇ, ਬੋਲਦੇ ਨੇ, ਤਰਕ ਦੇ ਨਾਲ ਆਪਣੀ ਗੱਲ ਰੱਖਦੇ ਨੇ, ਪਰ ਕਿਤੇ ਨਜ਼ਰ ਨਹੀਂ ਆਉਂਦੇ ਹੈਗੇ ਇਸ ਸਿਆਸੀ ਚੋਣ ਦੇ ਵਿੱਚ, ਇਸ ਸਿਆਸੀ ਦ੍ਰਿਸ਼ ਦੇ ਵਿੱਚ। ਹਾਲਾਂਕਿ ਹਾਸ਼ੀਏ 'ਤੇ ਮੈਂ ਕਹਿ ਸਕਦਾ ਕਿ ਹਾਸ਼ੀਏ 'ਤੇ ਨੇ ਆਪਣੇ ਜਗਮੀਤ ਸਿੰਘ ਬਰਾੜ। ਆਉਣ ਵਾਲਾ ਸਮਾਂ ਕੋਈ ਡਿਸਾਈਡ ਨਹੀਂ ਕਰ ਸਕਦਾ, ਸਮੇਂ ਦੀ ਗਰਭ ਦੇ ਵਿੱਚ ਕੀ ਪਿਆ ਇਹ ਬੰਦਾ ਕੋਈ ਦੱਸ ਨਹੀਂ ਸਕਦਾ, ਪਰ ਅੱਜ ਆਪਣੀ ਸਿਆਸੀ ਹੋਂਦ ਹਾਸੀ ਬਚਾਉਣ ਦੇ ਲਈ ਜਗਮੀਤ ਸਿੰਘ ਬਰਾੜ ਲਗਾਤਾਰ ਸਟਰਗਲ ਕਰ ਰਹੇ ਨੇ। ਪਿੱਛੇ ਜੇ ਕਾਂਗਰਸ ਦੇ ਵਿੱਚ ਰਹੇ, ਫਿਰ ਅਕਾਲੀ ਦਲ ਦੇ ਵਿੱਚ ਚਲੇ ਗਏ, ਤਮਾਮ ਤਰ੍ਹਾਂ ਦਾ ਉਹਨਾਂ ਨੇ ਵੀ ਆਪਣਾ ਫੇਰ ਬਦਲ, ਰੱਦੋ ਬਦਲ ਸਭ ਕੁਝ ਕੀਤਾ। ਇੱਦਾਂ ਹੀ ਪੰਜਾਬ ਦੇ ਸਾਬਕਾ ਮੁੱਖ ਮੰਤਰੀ ਹਰਚਰਨ ਸਿੰਘ ਬਰਾੜ ਦੇ ਪਰਿਵਾਰਕ ਮੈਂਬਰ ਵੀ ਇਹਨਾਂ ਲੋਕ ਸਭਾ ਚੋਣਾਂ 'ਚ ਕਿਧਰੇ ਨਜ਼ਰ ਨਹੀਂ ਆਏ। ਅਤੇ ਹੋਰ ਵੱਡੇ ਨਾਮ ਜ਼ਰੂਰ ਨੇ ਜਿਹੜੇ ਇਸ ਚੋਣਾਂ ਤੋਂ ਪਾਸੇ ਕਹਿ ਲਓ। ਮੈਂ ਦੋ ਹੀ ਨਾਮ ਕਹੂੰਗਾ ਪੰਜਾਬ ਦੇ ਵਿੱਚ ਤਾਂ ਜਿਹੜੇ ਵੱਡਿਆਂ ਦੇ ਵਿੱਚ ਆਉਂਦੇ ਨੇ। ਇੱਕ ਤਾਂ ਭਗਵੰਤ ਮਾਨ ਸਾਹਿਬ ਜਿਹੜੇ ਮੁੱਖ ਮੰਤਰੀ ਪੰਜਾਬ ਨੇ, ਆਮ ਆਦਮੀ ਪਾਰਟੀ ਦੇ ਪੰਜਾਬ ਦੇ ਵਿੱਚ ਉਹ ਕਰਤਾ ਧਰਤਾ ਨੇ, ਉਹ ਲਗਾਤਾਰ ਹਲਕੇ ਪੱਧਰ ਤੱਕ ਆਪਣੀ ਮੀਟਿੰਗਾਂ ਕਰ ਰਹੇ ਨੇ, ਜਾ ਰਹੇ ਨੇ, ਰੋਡ ਸ਼ੋਅ ਕਰ ਰਹੇ ਨੇ, ਕਦੇ ਪਟਿਆਲਾ, ਕਦੇ ਫਤਿਹਗੜ੍ਹ ਸਾਹਿਬ, ਕਦੇ ਕਿਤੇ ਹੋਰ ਉਹ ਨਜ਼ਰ ਆ ਰਹੇ ਨੇ, ਕਦੇ ਬਰਨਾਲਾ ਦੇ ਵਿੱਚ। ਇੱਦਾਂ ਹੀ ਸੁਖਬੀਰ ਸਿੰਘ ਬਾਦਲ ਨਜ਼ਰ ਆ ਰਹੇ ਨੇ, ਉਹ ਡਟੇ ਹੋਏ ਨੇ। ਠੀਕ ਹੈ, ਅਕਾਲੀ ਦਲ ਵੀ ਆਪਣੀ ਇੱਕ ਲੜਾਈ ਲੜ ਰਿਹਾ, ਸਿਆਸੀ ਹੋਂਦ ਦੀ ਲੜਾਈ ਹੈ ਅਕਾਲੀ ਦਲ ਦੀ ਵੀ, ਉਹ ਡਟੇ ਹੋਏ ਨੇ, ਪਰ ਸੁਖਬੀਰ ਸਿੰਘ ਬਾਦਲ ਲੱਗੇ ਹੋਏ ਨੇ। ਕੈਪਟਨ ਅਮਰਿੰਦਰ ਸਿੰਘ, ਨਵਜੋਤ ਸਿੰਘ ਸਿੱਧੂ, ਮਨਪ੍ਰੀਤ ਸਿੰਘ ਬਾਦਲ, ਜਗਮੀਤ ਸਿੰਘ ਬਰਾੜ, ਇਹ ਸਾਰੇ ਜਿਹੜੇ ਸੋ ਇਹ ਵੱਡੇ ਨਾਮ ਨੇ ਜਿਹੜੇ ਨਾਮ ਇਸ ਵੇਲੇ ਸਿਆਸੀ ਗੇਮ ਤੋਂ ਬਾਹਰ ਨੇ ਦੋਸਤੋ।